ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੀ ਧਰਤੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਆਮਦ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਗਿਆ। ਦਰਅਸਲ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਜੀ ਤਖਤ ਸ਼੍ਰੀ ਦਮਦਮਾ ਸਾਹਿਬ ਹੁੰਦੇ ਹੋਏ ਮਾਲਵੇ ਦੀ ਧਰਤੀ ਬਠਿੰਡਾ ਪਹੁੰਚੇ ਸਨ। ਤਾਂ 21 ਜੂਨ 1706 ਈਸਵੀ ਦੇ ਵਿੱਚ ਗੁਰੂ ਸਾਹਿਬ ਜਿਨ੍ਹਾਂ ਨੇ ਇੱਥੇ ਚਰਨ ਪਾਏ ਸਨ, ਤਾਂ ਉਸੇ ਦੀ ਯਾਦ ਦੇ ਵਿੱਚ ਉਸੇ ਨੂੰ ਸਮਰਪਿਤ ਇੱਕ ਨਗਰ ਕੀਰਤਨ ਸਜਾਇਆ ਗਿਆ। ਦਰਅਸਲ ਇਹ ਨਗਰ ਕੀਰਤਨ ਜੋ ਕਿ 20 ਜੂਨ ਯਾਨੀ ਕਿ ਅੱਜ ਕੱਢਿਆ ਗਿਆ ਤੇ ਇਸੇ ਨਗਰ ਕੀਰਤਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ ਹੈ। ਦੱਸ ਦਈਏ ਕਿ ਨਗਰ ਕੀਰਤਨ ਜੋ ਕਿ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਗੁਰੂ ਘਰ ਵਿਖੇ ਜਾ ਕੇ ਸਮਾਪਤ ਹੋਵੇਗਾ। ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਦੇ ਵਿੱਚ ਤੇ ਉਹਨਾਂ ਦੀ ਆਮਦ ਨੂੰ ਸਮਰਪਿਤ ਇਹ ਨਗਰ ਕੀਰਤਨ ਸਜਾਇਆ ਗਿਆ। ਹਾਲਾਂਕਿ ਇਸ ਦੌਰਾਨ ਪਾਠੀ ਸਿੰਘ ਜਿਨ੍ਹਾਂ ਵੱਲੋਂ ਇਸ ਦਿਨ ਦੇ ਇਤਿਹਾਸ ਤੋਂ ਵੀ ਜਾਣੂ ਕਰਵਾਇਆ ਗਿਆ ਕਿ ਕਿਸ ਤਰ੍ਹਾਂ ਇਸ ਦਿਨ ਨੂੰ ਮਨਾਇਆ ਜਾਂਦਾ ਹੈ ਤੇ ਗੁਰੂ ਸਾਹਿਬ ਜਿਨ੍ਹਾਂ ਨੇ ਇੱਥੇ ਚਰਨ ਪਾਏ ਸਨ ਤਾਂ ਉਹਨਾਂ ਨੂੰ ਸਮਰਪਿਤ ਇਹ ਨਗਰ ਕੀਰਤਨ ਕੱਢਿਆ ਗਿਆ।
ਹਾਂਜੀ ਖਾਲਸਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜੋ 21 ਜੂਨ 1706 ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 40 ਮੁਕਤਿਆਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ ਤੋਂ ਹੁੰਦੇ ਹੋਏ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਹੁੰਦੇ ਹੋਏ ਸ੍ਰੀ ਬਠਿੰਡਾ ਦੀ ਧਰਤੀ ਤੇ 21 ਜੂਨ ਨੂੰ ਜੋ ਪਹੁੰਚੇ ਸਨ। ਪਹੁੰਚਣ ਤੇ ਆਮਦ ਦਿਹਾੜਾ ਜੋ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਹੀ 21 ਜੂਨ ਨੂੰ ਆਮਦ ਦਿਹਾੜਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਵੱਡੀ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਇਸੇ ਸਬੰਧ ਦੇ ਵਿੱਚ ਦਸ਼ਮੇਸ਼ ਪਿਆਰੇ ਸੇਵਾ ਸੁਸਾਇਟੀ ਅਤੇ ਸਮੂਹ ਸਭਾ ਸੁਸਾਇਟੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਜੋ 20 ਜੂਨ ਨੂੰ ਹਰ ਸਾਲ ਨਗਰ ਕੀਰਤਨ ਸੰਗਤਾਂ ਵੱਲੋਂ ਸ਼ਹਿਰ ਦੇ ਵਿੱਚ ਕੀਤਾ ਜਾਂਦਾ ਹੈ। ਇਹ ਨਗਰ ਕੀਰਤਨ ਤਕਰੀਬਨ 6 ਵਜੇ ਸਵੇਰੇ ਅੱਜ 20 ਤਰੀਕ ਨੂੰ ਆਰੰਭ ਹੋਣ ਲੱਗਾ ਹੈ, ਜਿਹੜਾ ਕਿ 9, 10, 10:30 ਵਜੇ ਗੁਰਦੁਆਰਾ ਕਿਲ੍ਹਾ ਸਾਹਿਬ ਸਮਾਪਤੀ ਹੋਣੀ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਅੱਜ ਆਰੰਭ ਹੋਣਾ ਹੈ, ਕਿਉਂਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਮਾਲਵੇ ਦੀ ਧਰਤੀ ਬਠਿੰਡਾ ਸ਼ਹਿਰ ਦੇ ਵਿੱਚ 1706 ਨੂੰ ਜੋ ਬਾਬਾ ਰਤਨ ਹਾਜੀ ਸਾਹਿਬ ਜੀ ਦਾ ਉਧਾਰ ਕੀਤਾ, ਕਾਣੇ ਦੇਵ ਦਾ ਦੇ ਜੋ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਜੋ ਕਿਲ੍ਹਾ ਉਸ ਸਮੇਂ ਖੰਡਰ ਸੀ, ਜੋ ਲੋਕਾਂ ਨੂੰ ਪਰੇਸ਼ਾਨ ਕਰਦਾ ਸੀ ਕਾਣਾ ਦੇ, ਉਸ ਦਾ ਉਧਾਰ ਕੀਤਾ ਤੇ ਤਮਾਮ ਵਰ ਦੇ ਕੇ ਬਠਿੰਡਾ ਦੀ ਧਰਤੀ ਨੂੰ ਨਵਾਜਿਆ। ਇਸ ਮਾਲਵੇ ਨੂੰ ਗੁਰੂ ਕਾ ਮਾਲਵਾ ਕਹਿ ਕੇ ਨਵਾਜਿਆ। ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਇੱਥੇ ਪਧਾਰਨ ਦੀ ਖੁਸ਼ੀ ਦੇ ਵਿੱਚ ਜੋ ਹਰ ਸਾਲ ਹੀ ਸੰਗਤਾਂ ਬੜੇ ਚਾਅ ਤੇ ਸ਼ਰਧਾ ਨਾਲ ਇਹ ਦਿਹਾੜਾ ਮਨਾਉਂਦੀਆਂ ਨੇ। ਅੱਜ ਵੀ ਵੱਡੀ ਪੱਧਰ ਤੇ ਜੋ ਸੰਗਤਾਂ ਪਹੁੰਚੀਆਂ ਨੇ, ਸ੍ਰੀ ਅਖੰਡ ਪਾਠ ਸਾਹਿਬ ਆਰੰਭ ਨੇ, ਸਵੇਰੇ ਭੋਗ ਪੈਣੇ ਨੇ, ਉਸ ਤੋਂ ਉਪਰੰਤ ਪ੍ਰਭਾਤ ਫੇਰੀ ਵੀ ਕੱਲ੍ਹ ਨੂੰ ਜਾਣੀ ਹੈ ਜੋ ਕਿਲ੍ਹਾ ਸਾਹਿਬ ਪਹੁੰਚਣੀ ਹੈ ਤੇ ਰਾਤ ਨੂੰ ਕੀਰਤਨ ਦਰਬਾਰ ਵੀ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਹਜ਼ੂਰੀ ਰਾਗੀ ਜਥੇ ਪਹੁੰਚਦੇ ਰਹੇ ਨੇ। ਮੈਂ ਇਸ ਦਿਹਾੜੇ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਡਾ
ਮੇਰਾ ਨਾਮ ਰਾਜ ਸਿੰਘ ਹੈ।
ਕੀ ਕਹਿਣਾ ਚਾਹੂੰਗਾ, ਅੱਜ ਜਿਹੜਾ ਨਗਰ ਕੀਰਤਨ ਕੀਤਾ ਜਾ ਰਿਹਾ, ਕਿਸ ਸੰਬੰਧ ਨਾਲ?
ਦਸਵੇਂ ਪਾਤਸ਼ਾਹ ਦੇ ਆਮਦ ਪੁਰਬ ਦੀ ਖੁਸ਼ੀ ਦੇ ਵਿੱਚ ਸਾਰੇ ਸਿੱਖ ਸੰਗਤਾਂ ਵੱਲੋਂ ਇਹ ਨਗਰ ਕੀਰਤਨ ਸਜਾਇਆ ਗਿਆ ਹੈ ਤੇ ਇਸ ਸੰਗਤ ਦੇ ਹੌਸਲਾ ਸਦਕਾ ਹੀ ਆਪਾਂ ਨੇ ਸਾਡੀ ਦਸ਼ਮੇਸ਼ ਪਿਆਰੇ ਸੇਵਾ ਸੁਸਾਇਟੀ ਵੱਲੋਂ ਇਹ ਨਗਰ ਕੀਰਤਨ ਸਜਾਇਆ ਗਿਆ ਹੈ।
ਇਹ ਨਗਰ ਕੀਰਤਨ ਕਿਹੜੇ ਕਿਹੜੇ ਪੜਾਵਾਂ ਤੇ ਹੁੰਦਾ ਹੈ, ਕਿੱਥੇ ਪਹੁੰਚੂਗਾ?
ਇੱਥੋਂ ਚੱਲੇਗਾ ਜੀ ਹਾਜੀ ਰਤਨ ਚੱਲ ਕੇ ਮਾਡਲ ਟਾਊਨ, ਮਾਡਲ ਟਾਊਨ ਤੋਂ ਭਾਗੂ ਰੋਡ, ਭਾਗੂ ਰੋਡ ਤੋਂ 100 ਫੁੱਟੀ ਰੋਡ, ਬਾਬਾ ਅਜੀਤ ਸਿੰਘ ਜੀ ਚੌਂਕ, ਫਿਰ ਅਜੀਤ ਰੋਡ, ਉੱਥੋਂ ਹੁੰਦਾ ਹੋਇਆ ਫੌਜੀ ਚੌਂਕ, ਫੌਜੀ ਚੌਂਕ ਤੋਂ ਮਾਲ ਰੋਡ ਹੁੰਦਾ ਹੋਇਆ ਸਿੱਧਾ ਕਿਲ੍ਹਾ ਸਾਹਿਬ ਚਲੇ ਗਏ।
ਕੀ ਨਾਮ ਹੈ ਤੁਹਾਡਾ?
ਸੁਖਬੀਰ ਸਿੰਘ ਜੀ।
ਕੀ ਕਹਿਣਾ ਚਾਹੂੰਗਾ, ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈਗਾ, ਕਿਸ ਸੰਬੰਧ ਵਿੱਚ ਹੈਗਾ?
ਇਹ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ, ਇਹ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਬਠਿੰਡਾ ਆਏ ਸੀਗੇ, ਉਹਨਾਂ ਦੇ ਆਉਣ ਦੇ ਸੰਬੰਧ ਵਿੱਚ ਕੱਢਿਆ ਜਾਂਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੱਢਿਆ ਜਾ ਰਿਹਾ। ਦਸ਼ਮੇਸ਼ ਪਹਿਰੇ ਸੇਵਾ ਸੁਸਾਇਟੀ ਅਤੇ ਸਮੂਹ ਸੰਗਤ ਦੇ ਸਹਿਯੋਗ ਨਾਲ ਕੱਢਿਆ ਜਾ ਰਿਹਾ ਜੀ। ਅੱਜ ਦੇ ਦਿਨ ਦਸਵੇਂ ਪਾਤਸ਼ਾਹ ਤਲਵੰਡੀ ਸਾਹਿਬ ਤੋਂ ਹੁੰਦੇ ਹੋਏ, ਪਿੰਡਾਂ ਵਿੱਚ ਦੇ ਹੁੰਦੇ ਹੋਏ ਇੱਥੇ ਬਠਿੰਡੇ ਜੋ ਹਾਜੀ ਰਤਨ ਗੁਰਦੁਆਰਾ ਸਾਹਿਬ ਵਿੱਚ ਉਹਨਾਂ ਨੇ ਚਰਨ ਪਾਏ ਸੀਗੇ, ਜਿੱਥੋਂ ਉਹਨਾਂ ਨੂੰ ਸੰਗਤਾਂ ਨੇ ਬੇਨਤੀ ਕਰਕੇ ਕਿਲ੍ਹਾ ਸਾਹਿਬ ਲੈ ਕੇ ਗਏ ਸੀ। ਇਹ ਉਸੇ ਜੋ ਸੰਬੰਧ ਦੇ ਵਿੱਚ ਸਾਰਾ ਨਗਰ ਕੀਰਤਨ ਅੱਜ ਦੇ ਦਿਨ ਕੱਢਿਆ ਜਾਂਦਾ ਹਰ ਸਾਲ, ਅੱਜ ਵੀ ਕੱਢਿਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।